ਤੁਹਾਨੂੰ ਸਭ ਨੂੰ ਪਤਾ ਹੀ ਹੋਣਾਗਾ ਕਿ ਨਵੀਂ ભરਤੀ ਆ ਚੁੱਕੀ ਹੈ। ਯੈਸ ਸਰ। ਤਾਂ ਤੁਸੀਂ ਸੁਣਿਆ ਕਿ TCS? ਯੈਸ ਸਰ। ਕਿੰਨੇ ਵਿੱਚ ਜਾਣਦੇ ਨੇ TCS ਬਾਰੇ? ਓਕੇ। ਜੋ ਪੰਜਾਬ ਪੁਲਿਸ ਦਾ ਪੇਪਰ ਕੰਡਕਟ ਕਰਾਉਂਦੀ ਹੈ ਨਾ ਉਸੇ ਪੰਗਾਂ ਕਿ TCS। ਠੀਕ ਹੈ। ਪਰ ਇੱਕ ਇਦਾਂ ਦਾ ਡਿਪਾਰਟਮੈਂਟ ਹੈ ਤੁਸੀਂ ਸੁਣਨਾਗਾ PPSC। ਹੈਨਾ? ਤਾਂ ਇੱਕ ਇਦਾਂ ਦਾ ਡਿਪਾਰਟਮੈਂਟ ਹੈ ਜੋ ਹਰ ਸਾਲ ਠੀਕ ਹੈ ਉਹਦੀ ਵੈਕੈਂਸੀਆਂ ਵੀ ਆਉਂਦੀ ਜਾਂਦੀ ਰਹਿੰਦੀ ਹੈ। ਕਦੇ ਕਦੇ ਕਲਰ ਕਰਦੀਆਂ ਪੋਸਟਾਂ ਕਦੇ ਕਾਸੀ ਦੀਆਂ ਨਾ ਤਾਂ ਇਸ ਵਾਰ ਅੱਜ ਹੀ ਠੀਕ ਹੈ ਸਿਰੇ ਸ਼ਾਰਟ ਨੋਟੀਫਿਕੇਸ਼ਨ ਆਇਆਗਾ ਪੀ ਟ੍ਰਿਪਲ ਐਸ ਬੀ ਨੇ ਇੱਕ ਸ਼ਾਰਟ ਨੋਟਿਸ ਜਾਰੀ ਕੀਤਾਗਾ ਜਿਸ ਵਿੱਚ ਜੇਲ ਵਾਰਡਨ ਦੀਆਂ 500 ਵੈਕੈਂਸੀ ਆਈਆਂ ਨੇ ਠੀਕ ਹੈ 500 ਵੈਕੈਂਸੀ ਔਰ ਇਹਦੇ ਵਿੱਚ ਸਿਰਫ ਪਲੱਸ 2 ਚਾਹੀਦੀ ਹੈ ਹਨਾ ਜੇ ਤੁਹਾਡੀ ਪਲੱਸ 2 ਕਿਸੇ ਵੀ ਸਟਰੀਮ ਨਾਲ ਕੀਤੀ ਹੋਈ ਹੈ ਭਾਵੇਂ ਮੈਡੀਕਲ ਹੋਵੇ ਨਾਨ ਮੈਡੀਕਲ ਹੋਵੇ ਜਾਂ ਆਰਟਸ ਹਨਾ ਕੋਈ ਵੀ ਸਬਜੈਕਟ ਹੋਵੇ ਤਾਂ ਸਾਰੀ ਬੱਚੀ इजीली एलिजिਬਲ ਹੈਗੇ ਨੇ ਜੇ ਆਪਾਂ ਏਜ ਦੀ ਗੱਲ ਕਰੀਏ ਹਨਾ ਤਾਂ 18 ਸਾਲ ਤੋਂ ਪਲੱਸ ਏਜ ਹੋਣੀ ਚਾਹੀਦੀ ਹੈ ਠੀਕ ਹੈ ਜੀ ਤਾਂ ਜਲਦੀ ਹੀ ਇਹਦਾ ਡਿਟੇਲ ਵਿੱਚ ਪੂਰਾ ਨੋਟੀਫਿਕੇਸ਼ਨ ਆ ਜੂਗਾ ਹਨਾ ਪੇਪਰ ਦਾ ਪੈਟਰਨ ਕਿਦਾਂ ਦਾ ਰਹੇਗਾ ਕਿਹਦੇ ਕਿਹੜੇ ਸਿਲੇਬਸ ਹੋਊਗਾ ਸਬਜੈਕਟ ਸਾਰੇ ਪੁਰਾਣੇ ਹੋਣਗੇ ਜਿਵੇਂ ਆਪਣੇ ਕੋਲ ਮੈਥ ਰੀਜ਼ਨਿੰਗ ਇਹ ਤਾਂ ਕਾਮਨ ਹੁੰਦਾ ਹੀ ਹੈ ਠੀਕ ਹੈ ਸਾਰੇ ਸਬਜੈਕਟ ਆ ਜਾਂਦਾਗਾ ਪਿਛਲੀ ਵਾਰ ਜੋ ਐਗਜ਼ਾਮ ਹੋਇਆ ਸੀ ਜੇਲ ਵਾਰਡਨ ਦਾ ਠੀਕ ਹੈ ਉਹਦੇ ਵਿੱਚ ਵੀ ਪੇਪਰ ਦਾ ਲੈਵਲ ਠੀਕ ਠਾਕ ਸਹੀ ਹਨ ਜਿਵੇਂ ਪੰਜਾਬ ਪੁਸਟਾਲ ਕੀ ਲੈਵਲ ਹੁੰਦਾ ਨਾ ਠੀਕ ਹੈ ਉਸ ਤੋਂ ਬਾਅਦ ਥੋੜਾ ਜਿਹਾ ਜ਼ਿਆਦਾ ਠੀਕ ਹੈ ਜੇਲ ਬਾਰਡਨ ਦਾ ਜੋ ਆਪਣਾ ਲੈਵਲ ਹੁੰਦਾਗਾ ਤਾਂ ਇਹਦੇ ਵਿੱਚ ਤੁਹਾਨੂੰ ਕਿਹੜਾ ਕਿਹੜਾ ਸਬਜੈਕਟ ਹਨਾ ਤੁਹਾਨੂੰ ਵਧੀਆ ਕਰ ਲੈਣਾ ਦੇਈਦਾਗਾ ਜ਼ਿਆਦਾ ਤੁਸੀਂ ਫੋਕਸ ਕਰਨਾਗਾ ਮੇਰੇ ਸਬਜੈਕਟਾਂ ਦੇ ਯਾਨੀ ਮੈਥ ਔਰ ਰੀਜ਼ਨਿੰਗ ਠੀਕ ਹੈ ਕਿਉਂਕਿ ਮੈਥ ਰੀਜ਼ਨਿੰਗ ਇਦਾਂ ਦੇ ਸਬਜੈਕਟ ਨੇ ਜਿਹਦੇ ਵਿੱਚ ਆਪਾਂ ਫੁੱਲ ਬੜਾ ਫੁੱਲ ਮਾਰਕਸ ਲਿਆ ਸਕਦੇ ਹਾਂ ਠੀਕ ਹੈ ਜੀ ਔਰ ਪੰਜਾਬ ਜੀਕੇ ਦਾ ਕਾਫੀ ਰੋਲ ਰਹਿਣਾ ਹੈ ਜੇਲ ਵਾੜਨ ਦੇ ਵਿੱਚ ਠੀਕ ਹੈ ਤਾਂ ਮੈਥ ਹੋ ਗਿਆ ਰੀਜਨਿੰਗ ਹੋ ਗਿਆ ਪੰਜਾਬ ਜੀਕੇ ਹੋਗੀ ਹਨਾ ਜੀਕੇ ਵਿੱਚ ਕਾਫੀ ਤਰ੍ਹਾਂ ਦੇ ਸਬਜੈਕਟ ਆ ਜਾਂਦੇ ਨੇ ਜਿਵੇਂ ਆਪਣੇ ਕੋਲ ਸਾਇੰਸ ਸਾਇੰਸ ਵਿੱਚ ਬਾਇਓ ਫਿਜ਼ਿਕਸ కెਮਿਸਟਰੀ ਠੀਕ ਹੈ ਔਰ ਇਸ ਤੋਂ ਬਾਅਦ ਹਿਸਟਰੀ ਹੋਗੀ ਇਕਨੋਮਿਕਸ ਪੋਲੀਟੀ ਠੀਕ ਹੈ ਕਰੰਟ ਅਫੇਅਰ ਇੰਡੀਆ ਦੀ ਜੀਕੇ ਔਰ ਖਾਸ ਕਰਕੇ ਪੰਜਾਬ ਦੀ ਜੀਕੇ ਦੋ ਪੰਜਾਬ ਦਾ ਪੂਰਾ ਇਤਿਹਾਸ ਹੈ ਠੀਕ ਹੈ ਇਸ ਨੂੰ ਬੜੀ ਧੀਕਾ ਕਵਰ ਕਰ ਲੈਣਾਗਾ ਓਕੇ ਹਾਂ ਪਿਛਲੇ ਸਾਲ ਜੋ ਜਿਲਵੰਧ ਦਾ ਪੇਪਰ ਹੋਈ ਸੀ ਨਾ ਉਹਦੇ ਵਿੱਚ ਨੈਕਟਿੰਗ ਮਾਰਕਿੰਗ ਸੀ ਠੀਕ ਹੈ ਤਾਂ ਇਸ ਵਾਰ ਵੀ ਚਾਂਸ ਹੈਗੇ ਨੇ ਸ਼ਿਓਰ ਹੈ ਹਨਾ ਹੋਊਗੀ ਪੱਕਾ ਓਕੇ ਬਾਕੀ ਜਦੋਂ ਡਿਟੇਲ ਵਿੱਚ ਨੋਟੀਫਿਕੇਸ਼ਨ ਆਊਗਾ ਨਾ ਉਹ ਤਨੂੰ ਚੰਗੇ ਤਰੀਕੇ ਨਾਲ ਦੁਬਾਰਾ ਫਿਰ ਸਮਝ ਲੱਗ ਜਾਊਗਾ ਹਨਾ ਅੱਛਾ ਜੇਕਰ ਆਪਾਂ ਮੈਥ ਦੀ ਗੱਲ ਕਰੀਏ ਦੋ ਚੈਪਟਰ ਮੈਂ ਤਨੂੰ ਕਰਵਾ ਰਿਆਂਗਾ ਠੀਕ ਹੈ ਚਾਹੀ ਮੈਥ ਹੈ ਚਾਹੀ ਰੀਜਨਿੰਗ ਹੈ ਉਸ ਤੋਂ ਬਾਹਰ ਕੁਝ ਨਹੀਂ ਆਉਜੂਗਾ ਜੋ ਮੈਂ ਕਰਵਾ ਰਿਹਾ ਨਾ ਉਸ ਨੂੰ ਵਧੀਆ ਤਰੀਕੇ ਨਾਲ ਕਰ ਲੋ ਜੀ ਤੁਹਾਡਾ ਪੀਪਰ ਆਰਾਮ ਨਾਲ ਕ੍ਰੈਕ ਹੋ ਜਾਊਗਾ ਠੀਕ ਹੈ ਜੀ ਇਸ ਕਰਕੇ ਕਹਿਣਾਗਾ ਕਲਾਸ ਵਿੱਚ ਡੇਲੀ ਆਉਣਾਗਾ ਰੁਟੀਨ ਬਣਾ ਕੇ ਰੱਖਣਾਗਾ ਹਨਾ ਡੇਲੀ ਆਉਣ ਦੇ ਨਾਲ ਇੱਕ ਤੁਹਾਡਾ ਰੁਟੀਨ ਬਣਿਆ ਰਹੂਗਾ ਮਨ ਕੇ ਚੱਲੋ ਮੈਂ ਤੁਹਾਨੂੰ ਕਲਾਸ ਵਿੱਚ 10 ਸਮ ਸਮ ਕਰਾਈ ਨੇ ਉਹਦੇ ਵਿੱਚ ਤੁਹਾਨੂੰ 8 ਸਮ ਸਮ ਆ ਗਏ 2 ਸਮ ਤੁਹਾਨੂੰ ਸਮਝ ਨਹੀਂ ਆਏ ਕੋਈ ਚੱਕਰ ਨਹੀਂ 8 ਸਮ ਸਮ ਆ ਗਏ ਨਾ ਬਹੁਤ ਹੈ ਬਿਲੀ ਬੈਠਣਾ ਤੋਂ ਵਧੀਆ ਹੀ ਆ ਠੀਕ ਹੈ ਪਰ ਮੈਂ ਤੁਹਾਨੂੰ ਇਹ ਵੀ ਕਹਿਣਾਗਾ ਜਦੋਂ ਤੁਸੀਂ ਤੁਹਾਡੇ ਟੈਸਟ ਹੁੰਦਾ ਹੈਗਾ ਹਰ ਸ਼ਨੀਵਾਰ ਹੁੰਦਾ ਨਾ ਤਾਂ ਇਹ ਟੈਸਟ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਈ ਵੱਚੇ ਨਾ ਮਤਲਬ ਕਿ ਕਿਸੇ وجہ ਕਾਰਨ ਜਾਂ ਜਾਣ ਬੁੱਝ ਕੇ ਠੀਕ ਹੈ ਤੁਸੀਂ ਜਿਹੜਾ ਟੈਸਟ ਦਿੰਨੇ ਹੋ ਕਈ ਵੱਚੇ ਟੈਸਟ ਨਹੀਂ ਦਿੰਦੇਗੇ ਹਨਾ ਸੋਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਵਧੀਆ ਕਲਾਸਾਂ ਲਾਉਂਦੇ ਨੇ ਜਦੋਂ ਟੈਸਟ ਦੀ ਵਾਰੀ ਆ ਜਾਂਦੀ ਹੈ ਫਿਰ ਉਹ ਘਰੇ ਨੂੰ ਪਹਿਲਾਂ ਚਲੇ ਜਾਂਦੇ ਨੇ ਕੋਈ ਬਹਾਨਾ ਲਾ ਕੇ ਹਨਾ ਕਰਨ ਕੀ ਹੈ ਵੀ ਬਸ ਟੈਸਟ ਹੋਊਗਾ ਟੈਸਟ ਵਧੀਆ ਜਾਣਾ ਨੀਗਾ ਸਾਨੂੰ ਕੋਈ ਜਦੋਂ ਪ੍ਰੈਸਨਟ ਵੈਲਿਊਗੀ ਹਨਾ ਤਾਂ ਆਪਾਂ 네ਗੇਟਿਵ ਨਹੀਂ ਸੋਚਣਾਗਾ ਜੋ ਇੱਕ ਹਫ਼ਤੇ ਵਿੱਚ ਤੁਹਾਨੂੰ ਕੰਮ ਕਰਵਾਇਆ ਜਾਂਦਾਗਾ ਤਾਂ ਮੈਂ ਤੁਹਾਨੂੰ ਦੱਸ ਰਹੀ ਸੀ ਵੀ ਟੈਸਟ ਦੇਣਾ ਜ਼ਿਆਦਾ ਜ਼ਰੂਰੀ ਹੈ ਹਨਾ ਜੇ ਤੁਸੀਂ ਟੈਸਟ ਨਹੀਂ ਦਿਓਗੇ ਕਲਾ ਕਰਦੇ ਰਹੋਗੇ ਕਲਾ ਕਰਦੇ ਰਹੋਗੇ ਠੀਕ ਹੈ ਤਾਂ ਤੁਹਾਨੂੰ ਤੁਹਾਡੇ ਲੈਵਲ ਦਾ ਨਹੀਂ ਪਤਾ ਲੱਗਣਾਗਾ ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਣਾਗਾ ਸਾਨੂੰ ਕੀ ਆਉਂਦਾ ਕੀ ਨਹੀਂ ਆਉਂਦਾਗਾ ਫਾਰ ਇਗਜ਼ਾਮਪਲ ਮੰਨ ਕੇ ਚਲੋ ਤੁਸੀਂ ਆਪਣੀ ਮੰਜ਼ਿਲ ਤੇ ਜਾਣਾਗਾ ਠੀਕ ਹੈ ਤੁਹਾਨੂੰ ਪਤਾ ਹੀ ਨਹੀਂਗਾ ਮੰਜ਼ਿਲ ਕਿਸ ਤਰਫ ਹੈ ਤੁਰੇ ਜਾ ਰਹੇ ਹਾਂ ਤੁਰੇ ਜਾ ਰਹੇ ਹਾਂ ਤੁਰੇ ਜਾ ਰਹੇ ਹਾਂ ਠੀਕ ਹੈ ਮੰਜ਼ਿਲ ਤੇ ਪਹੁੰਚ ਜਾਓਗੇ ਹੰਡੀ ਗਰੀ ਹਨਾ ਤੇ ਨਹੀਂ ਪਹੁੰਚ ਸਕਦੇਗੇ ਠੀਕ ਹੈ ਇਸ ਕਰਕੇ ਆਪਾਂ ਨੂੰ ਪਤਾ ਹੋਣਾ ਚਾਹੀਦਾਗਾ ਠੀਕ ਹੈ ਵੀ ਆਪਾਂ ਨੂੰ ਪਹਿਲੇ ਤਾਂ ਕਿਹੜੇ ਕਿਹੜੇ ਸਬਜੈਕਟ ਤੁਹਾਡੇ ਵੀਕ ਹੋ ਸਕਦੇ ਨੇ ਉਹ ਤੁਸੀਂ ਸਭ ਜਾਣਦੇ ਹੋਵੋਗੇ ਠੀਕ ਹੈ ਜੀ ਕਿਸ ਦਾ ਮੈਥ ਸਬਜੈਕਟ ਵੀਕ ਹੋ ਸਕਦਾਗਾ ਰੀਜਨਿੰਗ ਕਿਸ ਦੀ ਜੀਕੇ ਵੀਕ ਹੋ ਸਕਦੀ ਹੈ ਕਿਸ ਦੀ ਇੰਗਲਿਸ਼ ਵੀਕ ਹੋ ਸਕਦੀ ਹੈ ਤਾਂ ਬਈ ਅਲੱਗ-ਅਲੱਗ ਤਰ੍ਹਾਂ ਦੇ ਸਬਜੈਕਟ ਹੋਣਗੇ ਹਨਾ ਤਾਂ ਜੇ ਤੁਹਾਨੂੰ ਲੱਗਦਾਗਾ ਸਰ ਮੇਰਾ ਮੈਥ ਵੀਕ ਹੈ ਤਾਂ ਤੁਹਾਨੂੰ ਜਿਆਦਾ ਮੈਥ ਤੇ ਫੋਕਸ ਕਰਨਾ ਚਾਹੀਦਾ ਹੋਗਾ ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਸਰ ਮੈਥ ਤਾਂ ਮੈਂ ਵਧੀਆ ਕਰ ਲੈਣਾਗਾ ਠੀਕ ਹੈ ਮੈਥ ਮੇਥੋਂ ਬਣ ਜਾਂਦਾਗਾ ਠੀਕ ਹੈ ਸਰ ਮੈਥ ਤੋਂ ਰੀਜਨਿੰਗ ਨਹੀਂ ਬਣਦੀਗੀ ਤਾਂ ਆਪਾਂ ਨੂੰ ਜਿਆਦਾ ਫੋਕਸ ਰੀਜਨਿੰਗ ਦੀ ਕਰਨਾ ਚਾਹੀਦਾ ਹੋਗਾ ਅੱਛਾ ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਸਰ ਮੇਰਾ ਮੈਥ ਠੀਕ ਠਾਕ ਹੈ ਮੈਥ ਮੈਂ ਕਰ ਲੂੰਗਾ ਔਰ ਪ੍ਰੈਕਟਿਸ ਕਰੂੰਗਾ ਰੀਜਨਿੰਗ ਮੈਥੋਂ ਬਣ ਜਾਂਦੀ ਹੈ ਸਰ ਮੈਨੂੰ ਜਿਆਦਾ ਦਿੱਕਤ ਜੀਕੇ ਵਿੱਚ ਆਉਂਦੀ ਹੈ ਠੀਕ ਹੈ ਤਾਂ ਜੀਕੇ ਤੇ ਜਿਆਦਾ ਫੋਕਸ ਕਰੋ ਦੀ ਔਰ ਜੀਕੇ ਤੇ ਦੇਖੋ ਜੀਕੇ ਨੂੰ ਪੜ੍ਹਨ ਦਾ ਇੱਕ ਤਰੀਕਾ ਹੁੰਦਾਗਾ ਇੱਕ ਤਾਂ ਹੁੰਦਾ ਉਸ ਨੂੰ ਰੱਟਾ ਮਾਰਨਾ ਹਨਾ ਰੱਟਾ ਮਾਰ ਕੇ ਕਰੋਗੇ ਜੀਕੇ ਤਾਂ ਤੁਸੀਂ ਬੋਰ ਹੀ ਹੋਣਾਗਾ ਜਿਆਦਾ ਜਿਆਦਾ ਸਮਾਂ ਤੁਸੀਂ 1 ਘੰਟਾ ਬਰ ਸਕਦੇ ਹੋ 1.5 ਘੰਟਾ ਬਰ ਸਕਦੇ ਹੋ ਪਰ 2 ਘੰਟੇ ਬਰ ਸਕਦੇ ਇਸ ਤੋਂ ਜ਼ਿਆਦਾ ਨਹੀਂ ਜੇ ਤੁਸੀਂ ਰੱਟਾ ਮਾਰ ਕੇ ਕਰਦੇ ਹੋ ਨਾ ਤਾਂ ਰੱਟਾ ਯਾਦ ਨਹੀਂ ਰਹਿੰਦਾ ਜੀਕੇ ਨੂੰ ਕਦੇ ਰੱਟਾ ਨਹੀਂ ਮਾਰਿਆ ਜਾਂਦਾ ਕਿਉਂਕਿ ਜੀਕੇ ਵਿੱਚ ਤੁਹਾਨੂੰ ਕੀ ਪੇਪਰ ਆਉਣਾ ਕੋਈ ਫਿਕਸ ਨਹੀਂ ਹੈਗਾ ਜੀਕੇ ਦੇ ਵਿੱਚ ਵਾਰ-ਵਾਰ ਰੀਡਿੰਗ ਕਰਨੀ ਹੈ ਠੀਕ ਹੈ ਕੋਈ ਸਾਲ ਵਗੈਰਾ ਹੋ ਗਿਆ ਜਿਵੇਂ ਸਾਲ ਜਲਦੀ ਕੀ ਯਾਦ ਨਹੀਂ ਹੁੰਦੇਗੇ ਹਣਾ ਤਾਂ ਤੁਸੀਂ ਕੀ ਕਰਨਾ ਹੈਗਾ ਵੀ ਤੁਸੀਂ ਇੱਕ ਟੌਪਿਕ ਉਠਾਉਣਾ ਹੈਗਾ ਕੋਈ ਵੀ ਜੇ ਸੀਰ ਪੱਲ ਸਿੰਘ ਦਾ ਜਾਂ ਕੋਈ ਫੈਸਟੀਵਲ ਹੋ ਗਿਆ ਕੋਈ ਵੀ ਟੌਪਿਕ ਖੜਾਦਾ ਜੀ ਕੇ ਦਾ ਉਸ ਨੂੰ ਬੜੀ ਤਰੀਕੇ ਨਾਲ ਕਵਰ ਕਰੋ ਉਹਦੀ ਵਾਰ-ਵਾਰ ਰੀਡਿੰਗ ਕਰੋ ਜੀ ਸਭ ਤੋਂ ਬੈਸਟ ਮੈਥਡ ਹੈ ਲਰਨ ਨਹੀਂ ਕਰਨਾ ਹੋਊਗਾ ਅਗਾ ਬਸ ਟੌਪਿਕ ਨੂੰ ਵਾਰ-ਵਾਰ ਰੀਡ ਕਰੋ ਜੀ ਅੱਜ ਬਹੁਤ ਸਾਰੀਆਂ ਕਿਤਾਬਾਂ ਹੁੰਦੀਆਂ ਨੇ ਜੀ ਕੇ ਦੀਆਂ ਹਣਾ ਸਵਾਗਤ ਨਾਲ ਦੀ ਬੁੱਕ ਸੁਣੀ ਹੈ ਹਣਾ ਕਿੰਨੀ ਵਧੀਆ ਬੁੱਕ ਹੈਗੀ ਹੈ ਹਣਾ ਤੇ ਤੁਸੀਂ ਕੋਈ ਵੀ ਬੁੱਕ ਪਰਚੇਸ ਕਰ ਸਕਦੇ ਹੋ ਜੀ ਕੇ ਦੇ ਲਈ ਪੜ੍ਹਦੇ ਨੂੰ ਕਲਾਸ ਵਿੱਚ ਕਰਵਾਇਆ ਜਾ ਰਿਹਾਗਾ ਉਸ ਨੂੰ ਵੀ ਬੜੀ ਜ਼ਿਕਰ ਕਵਰ ਕਰਨਾਗਾ ਠੀਕ ਹੈ ਜੋ ਤੁਹਾਡੀ ਕਲਾਸਾਂ ਲੱਗ ਰਹੀਆਂ ਨੇ ਜੀਕੇ ਵਗੈਰਾ ਦੀਆਂ ਪਾਲਟੀ ਦੇ ਵਿੱਚ ਆ ਗਈ ਹੈ ਨਾ ਇਸ ਦੀ ਬੜੀ ਤਰੀਕੇ ਨਾਲ ਨੋਟਸ ਬਣਾਉ ਦੇ ਅਚਾ ਨੋਟ ਦੀ ਗੱਲ ਸੁਣੋ ਨੋਟਸ ਬਣਾਉਣ ਦਾ ਇੱਕ ਤਰੀਕਾ ਹੁੰਦਾ ਹੈਗਾ ਹਨਾ ਕਈ ਬੱਚੇ ਹੁੰਦੇ ਨੇ ਲਾਲ ਪੈਨ ਫਿਰ ਗ੍ਰੀਨ ਫਿਰ ਹੇਠਾ ਨੀਲਾ ਆ ਗਿਆ ਹਨਾ ਰੰਗ ਬਰੰਗੇ ਠੀਕ ਹੈ ਲਿਖਿਆ ਬਹੁਤ ਕੁਝ ਨਹੀਂ ਸਮਝਣਾ ਆ ਗਈ ਬਸ ਸਾਫ਼ ਲਿਖਿਆ ਹੋਣਾ ਚਾਹੀਦਾਗਾ ਇਹ ਕੋਈ ਮਤਲਬ ਨਹੀਂ ਹੋਇਆਗਾ ਲਿਖਣ ਦਾ ਭਾਵੇਂ ਨੀਲਾ ਪੈਨ ਹੋਵੇ ਭਾਵੇਂ ਬਲੈਕ ਪੈਨ ਹੋਵੇ ਚਾਹੇ ਕੋਈ ਵੀ ਹੋਵੇ ਹਨਾ ਲਿਖਣਾ ਇਸ ਤਰੀਕੇ ਨਾਲ ਹੈ ਹਨਾ ਵੀ ਪੂਰਾ ਵਿਉਤ ਵੀ ਲਿਖਿਆਗਾ ਉਹ ਤੁਹਾਨੂੰ ਸਮਝਾਉਣਾ ਦੇ ਦਗਾ ਠੀਕ ਹੈ ਜੀ ਮਗ ਇਹ ਪੂਰਾ ਡਿਟੇਲ ਵਿੱਚ ਲਿਖਣ ਦੀ ਲੋੜ ਨਹੀਂ ਹੁੰਦੀ ਜਿੰਨਾ ਜ਼ਿਆਦਾ ਤੁਸੀਂ ਸ਼ੋਰਟਕਟ ਲਿਖੋਗੇ ਠੀਕ ਹੈ ਉਹਨਾਂ ਜ਼ਿਆਦਾ ਤੁਹਾਨੂੰ ਪੜ੍ਹਨਾ ਆਸਾਨ ਹੋਊਗਾ ਠੀਕ ਹੈ ਜਿਵੇਂ ਮੈਂ ਕਹਾ ਵੀ ਸੀਰ ਪਗਤ ਜਿਵੇਂ ਸੀਰ ਪਗਤ ਸਿੰਘ ਦਾ ਜਨਮ ਇਹਨਾਂ ਨੂੰ ਹੋਇਆਗਾ ਇਹਨਾਂ ਨੂੰ ਹੋਇਆਗਾ पूरा ना लिखो जे कल जन्म पाओ एरो की बस सीधे सन लिखो जे पिता का ना पाओ एरो सीधा लिखो जे मतलब पूरा डिटेल लिखने की लोड नहीं है ठीक है जी समझ आ गया और ज्यादा फोकस मैथा रीजनिंग करना, करना क्योंकि दो है क्योंकि जो सब्जेक्ट ने जे आप वी मार्क्स लिया लिया ना? इस करके जो क्लासा तोड़िया लग रहा खास करके मैथ और रीजनिंग दिवस डेली अटेंड करीक है ਕਰਨ ਚਲੇ ਜਾਂਦੇ ਨੇ ਤਾਂ ਫਿਰ ਥੋੜੀ ਦਿੱਕਤ ਆ ਸਕਦੀ ਹੈ ਮੈਨੂੰ ਕੋਈ ਦਿੱਕਤ ਨਹੀਂ ਹੈ ਹਨਾ ਅੱਜ ਤਾਂ ਕਰਵਾ ਹੀ ਰਹੇ ਆ ਤੁਸੀਂ ਕਲਾਸ ਇੱਕ ਦਿਨ ਨਹੀਂ ਆਉਂਗੇ ਇੱਕ ਦਿਨ ਆਉਂਗੇ ਤਾਂ ਤੁਹਾਨੂੰ ਦਿੱਕਤ ਆ ਸਕਦੀ ਹੈ ਠੀਕ ਹੈ ਜੀ ਲਗਾਤਾਰ ਬਣੇ ਰਹੋਗੇ ਲਗਾਤਾਰ ਆਈ ਜਾਉਂਗੇ ਵਧੀਆ ਟੈਸਟ ਦੇ ਚਲਾਉਗੇ ਠੀਕ ਹੈ ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੇਗੀ ਅੱਛਾ ਕਈ ਵਾਰੀ ਆਪਣਾ ਹਰ ਸ਼ਨੀਵਾਰ ਜੋ ਟੈਸਟ ਹੁੰਦਾਗਾ ਹਨਾ ਕਈ ਵਾਰੀ ਆਪਣਾ ਟੈਸਟ ਵਧੀਆ ਨਹੀਂ ਜਾਂਦਾਗਾ ਪਰ ਫਿਰ ਆਪਾਂ ਨੈਗੇਟਿਵ ਹੋ ਜਾਂਦੇ ਆ ਟੈਸਟ ਵਧੀਆ ਨਹੀਂ ਗਿਆ ਹਾਂ ਲਓ ਦੇਖੋ ਜਿਹੜਾ ਆਪਣਾ ਟੈਸਟ ਹੁੰਦਾ ਨਾ ਉਹ ਆਪਾਂ ਨੂੰ ਕੁਝ ਨਾ ਕੁਝ ਸਿਖਾ ਕੇ ਜਾਂਦਾ ਹੈਗਾ ਠੀਕ ਹੈ ਜੀ ਆਪਾਂ ਨੂੰ ਦੱਸ ਕੇ ਜਾਂਦਾ ਹੈਗਾ ਵੀ ਆਪਾਂ ਨੂੰ ਕਿਹੜੀਆਂ ਚੀਜ਼ਾਂ ਉੱਤੇ ਧਿਆਨ ਦੇਣਾ ਦੇਈਦਾ ਹੈਗਾ ਨਾ ਜੇ ਤੂੰ ਕਿਸੇ ਵਿਦਿਆਰਥੀ ਦੇ ਮੈਥੇ ਟੈਸਟ ਵਿੱਚ 5 ਸਾਮ ਹੈਗੇ ਨੇ ਉਹਦੇ ਵਿੱਚੋਂ ਜੇ 2 ਸਾਮ ਸਹੀ ਗਏ 3 ਸਾਮ ਗਲਤ ਚਲੇ ਗਏ ਤਾਂ ਉਹ ਜਿਹੜਾ ਟੈਸਟ ਆਪਾਂ ਸਿਖਾ ਕੇ ਜਾਂਦਾ ਹੈਗਾ ਵੀ 3 ਸਾਮ ਜਿਹੜੇ ਹੈਗੇ ਨੇ ਉਹ ਆਪਣੇ ਕਿਉਂ ਨਹੀਂ ਬਣੇ ਆਪਾਂ ਨੂੰ ਪਤਾ ਹੋਣਾ ਦੇਈਦਾ ਹੈਗਾ ਉਸਤੀ ਦੁਆਰਾ ਫਿਰ ਫੋਕਸ ਕਰੋ ਜੀ ਵੀ ਸਰ ਨੇ ਸਾਨੂੰ ਸਭ ਕਰਵਾਈ ਵੀ ਹੋਏ ਨੇ ਇਹ ਵਾਲਾ ਟਾਈਪ ਮੈਨੂੰ ਫਿਰ ਵੀ ਨਹੀਂ ਬਣਿਆਗਾ ਤਾਂ ਉਹ ਜਿਹੜਾ ਰੀਜਨ ਹੈ ਤੁਸੀਂ ਲੱਭਿਆ ਕਰੋ ਉਹ ਤੁਹਾਨੂੰ ਪਤਾ ਹੋਣਾ ਡੇਡਾਗਾ ਠੀਕ ਹੈ ਜੀ ਜੋ ਸਭ ਮੈਂ ਤੁਮ ਕਰਵਾ ਰਿਆਂਗਾ ਉਹਨੇ ਕਿਤੇਰੀ ਵਾਰ-ਵਾਰ ਪ੍ਰੈਕਟਿਸ ਕਰਿਆ ਕਰੋ ਇੱਕ ਵਾਰੀ ਦੋ ਵਾਰੀ ਠੀਕ ਹੈ ਮੈਂ ਆਪਣਾ ਮੈਥ ਕਿਦਾਂ ਫੇਵਰਿਟ ਬਣਾਇਆਗਾ ਇਸ ਤਰੀਕੇ ਨਾਲ ਪਹਿਲਾਂ ਮੇਰਾ ਮੈਥ ਹੈ ਨਾ ਅੱਜ ਤੋਂ 10-12 ਸਾਲ ਪਹਿਲਾਂ ਠੀਕ ਹੈ ਮੇਰਾ ਮੈਥ ਤੁਹਾਡੇ ਲੈਵਲ ਤੋਂ ਬਿਲਕੁਲ ਕੱਟ ਗਿਆ ਤੁਹਾਨੂੰ ਨਾ ਕੁਝ ਆਉਂਦਾ ਵੀ ਹੈ ਮੈਨੂੰ ਤਾਂ ਕੁਝ ਵੀ ਨਹੀਂ ਆਉਂਦਾ ਠੀਕ ਹੈ ਪਰ ਮੈਂ ਆਪਣੇ ਮੈਥ ਦੀ ਇੰਪਰੂਵਮੈਂਟ ਕਿੱਦਾਂ ਬਣਾਈ ਹੈ ਬਸ ਕਲੀ ਪ੍ਰੈਕਟਿਸ ਐਲ ਆਰ ਪੀ ਕਲਾਸ ਵਿੱਚ ਮੈਂ ਕਦੇ ਕਮੀ ਨਹੀਂ ਛੱਡੇਗੀ ਕਲਾਸ ਵਿੱਚ ਮੈਂ ਜਦੋਂ ਆਪਕੇ ਬੈਠ ਕੇ ਆਦਾ ਬੜੀ ਤਰੀਕੇ ਨਾਲ ਲਰਨਿੰਗ ਕੀਤੀ ਹੈ ਠੀਕ ਹੈ ਬੈਠੇ ਤਾਂ ਕਦੇ ਪਤਾ ਨਹੀਂ ਲੱਗਦਾ ਸੀ ਕਿਉਂਕਿ ਕਈ ਵਿਦਿਆਰਥੀ ਪਹਿਲੇ ਦਸ ਦੇ ਨਾਲ ਬੈਠੇ ਆ ਹਨਾ ਕਿੰਨਾ ਰੋਲਾ ਪੈਂਦਾਗਾ ਹੁਣ ਦੋ ਤਿੰਨ ਬੱਚੇ ਬਾਹਰ ਚਲੇ ਗਏ ਉਹਨਾਂ ਕਰਕੇ ਕਲਾਸ ਵਿੱਚ ਕਿੰਨਾ ਰੋਲਾ ਪਿਆ ਰਿਹਾ ਸੀ ਹੁਣ ਕੋਈ ਹੈ ਵਧੀਆ ਬੈਠੇ ਆਰਾਮ ਨਾਲ ਹਨਾ ਤਾਂ ਇੱਕ ਇੱਕ ਕੀ ਕਹਰੇਗਾ ਕਲਾਸ ਵਿੱਚ ਆਗਾ ਆਰਾਮ ਨਾਲ ਕੇ ਬਹਿਰ ਜਾਣਾਗਾ ਲਰਨਿੰਗ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ ਹਨਾ ਅਚਾ ਲਰਨਿੰਗ ਤੋਡੀ ਪਾਹੀ ਵਧੀਆ ਹੋਊਗੀ ਜੇ ਤੁਸੀਂ ਕਲਾਸ ਵਿੱਚ ਬਿਲਕੁਲ ਸਾਥ ਰਹੋਗੇ ਬੜੀ ਤਰੀਕੇ ਨਾਲ ਪੜ੍ਹੋਗੇ ਟੀਚਰ ਨੂੰ ਸਮਝਾਉਣ ਦਾ ਮੌਕਾ ਦੇਵੋਗੇ ਠੀਕ ਹੈ ਤਾਂ ਤੁਹਾਨੂੰ ਲਰਨਿੰਗ ਤੁਹਾਡੀ ਵਧੀਆ ਬਣ ਜਾਊਗੀ ਹਨ ਜੇ ਤੁਹਾਡੀ ਲਰਨਿੰਗ ਵਧੀਆ ਹੋਊਗੀ ਤਾਂ ਤੁਹਾਡੀ ਫਿਰ ਤੁਹਾਨੂੰ ਪੂਰਾ ਸਭ ਕੁਝ ਸਮਝ ਆ ਜਾਣਾਗਾ ਕਿ ਤੁਸੀਂ ਜਿਹੜੀ ਰਿਵੀਜ਼ਨ ਹੈ ਬੜੀ ਤਰੀਕੇ ਨਾਲ ਕਰ ਪਾਉਗੇ ਜੇ ਤੁਹਾਡੀ ਰਿਵੀਜ਼ਨ ਬੜੀ ਤਰੀਕੇ ਨਾਲ ਹੋ ਗਈ ਤੇ ਤੁਹਾਡੀ ਪ੍ਰੈਕਟਿਸ ਹਨਾ ਪ੍ਰੈਕਟਿਸ ਕਰਨੀ ਹੈ ਰਿਵੀਜ਼ਨ ਕਰਨੀ ਹੈ ਲਰਨਿੰਗ ਕਰਨੀ ਹੈ ਓਕੇ ਵਾਰ-ਵਾਰ ਜਿਹੜੇ ਚੈਪਟਰ ਕੰਪਲੀਟ ਹੋ ਗਏ ਉਹਨਾਂ ਦੀ ਪ੍ਰੈਕਟਿਸ ਕਰਨੀ ਹੈ जो यूट्यूब है सब तो वजिया प्लेटफॉर्म है प्रैक्टिस के लिए ठीक है इसे आप भी टॉप सर्च किया आराम कोई नॉर्मल वीडियो देख के आप प्रैक्टिस कर सकते हैं कर सें है अपना मैथ का टॉपिक चल रहा है अनुपात वाला चल रहा है ना तो इसे जाओ जो टाइप मैं तुम्हें तो करवा दें एम पी वाला हो गया ज है ना पहला अनुपात दूसरा अनुपात जो भी तो मैं करवा रखा गा कि सारे ट्रिक्स करवा दी ने यूट्यूब जाना गा सर्च करना गा और ਟ੍ਰਾਈ ਕਰੋ ਦਿਨ ਪ੍ਰੈਕਟਿਸ ਕਰੋ ਦਿਨ ਹਨਾ ਬਿਨਾ ਪ੍ਰੈਕਟਿਸ ਤੋਂ ਕੋਈ ਹੱਲ ਨਹੀਂ ਹੈਗਾ ਤੁਸੀਂ ਮੈਨੂੰ ਦੱਸ ਦਿਓ ਜੀ ਦੁਨੀਆ 'ਚ ਕੋਈ ਅਜਿਹਾ ਕੰਮ ਹੈ ਜਿਸ ਵਿੱਚ ਪ੍ਰੈਕਟਿਸ ਨਾ ਕੀਤੀ ਹੋਵੇ ਔਰ ਕੋਈ ਆदमी ਹੋਵੇ ਜਿਹੜਾ ਮਾਹਿਰ ਬਣ ਗਿਆ ਨਹੀਂ ਹਨਾ ਜਦ ਤੂੰ ਹੀ ਭਰਤੀ ਹੋ ਗਿਆ ਤਾਂ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ ਨਾ ਟ੍ਰੇਨਿੰਗ ਕਿਉਂ ਦਿੱਤੀ ਜਾਂਦੀ ਹੈ ਇੱਕ ਪ੍ਰੈਕਟਿਸ ਹੁੰਦੀ ਹੈ ਜੇ ਤੁਹਾਨੂੰ ਸਿੱਧਾ ਕਹੇ ਨਹੀ ਤੂੰ ਤੋਰ ਨੂੰ ਪਕੜ ਕੇ ਲਿਆਉਣਾ ਹੈਗਾ ਜਾਂ ਤੂੰ ਬਾਹਰ ਚ ਜਾਓ ਡਿਊਟੀ ਕਰੋ ਬਿਨਾ ਕਿਸੇ ਟ੍ਰੇਨਿੰਗ ਦੇ ਤੂੰ ਕਰ ਸਕਦੇ ਹੋ ਤੂੰ ਮਾਹਿਰ ਨਹੀਂ ਬਣ ਤੀਤਾ ਜਾ ਸਕਦਾ ਪਰ ਤੂੰ ਮਾਹਿਰ ਨਹੀਂ ਬਣਨਾਗਾ ਠੀਕ ਹੈ ਜੀ ਇਸ ਲਈ ਕਿ ਹਰ ਕੰਮ ਦੀ ਟ੍ਰੇਨਿੰਗ ਹੁੰਦੀ ਹੈ ਇੱਥੇ ਤੁਸੀਂ ਆਏ ਹੋ ਕਦ ਲਈ ਆਏ ਹੋ ਟ੍ਰੇਨਿੰਗ ਲਈ ਠੀਕ ਹੈ ਜੀ ਤੁਸੀਂ ਇੱਥੇ ਸਿੱਖਣ ਲਈ ਆਏ ਹੋ ਤੁਹਾਨੂੰ ਨਹੀਂ ਪਤਾਗਾ ਹਨਾ ਪੇਪਰ ਕਿਦਾਂ ਦਾ ਹੁੰਦਾ ਹੈ ਕਿਹੜੀ ਕਿਹੜੀ ਸਬਜੈਕਟ ਹੁੰਦੇ ਨੇ ਠੀਕ ਹੈ ਜੀ ਔਰ ਕਿਹੜੇ ਸਬਜੈਕਟਾਂ ਤੇ ਜ਼ਿਆਦਾ ਫੋਕਸ ਕਰਨਾ ਚਾਹੀਦਾਗਾ ਸਮਝ ਆ ਗਿਆ ਜੀ ਤਾਂ ਤੁਹਾਡੇ ਕੋਲ ਬਹੁਤ ਵਧੀਆ ਮੌਕਾ ਹੈਗਾ ਜੇਲ ਵਾੜਨ ਦਾ 500 ਵੈਕੈਂਸੀ ਦਾ ਠੀਕ ਹੈ ਵੈਕੈਂਸੀ ਦਾ ਅੱਗੇ ਵਧ ਵੀ ਸਕਦੀ ਹੈ ਹਨਾ ਤਾਂ ਆਸਪੋਰਟ ਕੈਸੀ ਬਹੁਤ ਜ਼ਿਆਦਾ ਹੁੰਦੀ ਹੈ ਹਨਾ ਇਥੇ ਹੁਣ ਫਾਰਮ ਲੱਖਾਂ ਦੇ ਹਿਸਾਬ ਨਾਲ ਭਰੇ ਜਾਣਗੇ ਠੀਕ ਹੈ ਜੀ ਸਾਰੇ ਬੱਚੇ ਤਾਂ ਪੜਨ ਵਾਲੇ ਨਹੀਂ ਹੁੰਦੇਗੇ ਹਨਾ ਪੜਨ ਵਾਲੇ ਲੱਖਾਂ ਵਿੱਚ ਹੋਣਗੇ ਠੀਕ ਹੈ ਪਰ ਤੁਸੀਂ ਆਪਣੇ ਆਪ ਨੂੰ ਦੇਖਣਾਗਾ ਠੀਕ ਹੈ ਇਹ ਚਾਹੇ ਕਿੰਨੇ ਲੋਕ ਫਾਰਮ ਭਰ ਜਾਣ ਠੀਕ ਹੈ ਵੈਕੈਂਸੀ ਕਿੰਨੀ ਹੋਵੇ ਆਪਾਂ ਨੂੰ ਸਿਰਫ ਇੱਕ ਚਾਹੀਦੀ ਹੈ ਨਾ ਆਪਣੀ ਸੀਟ ਸਿਰਫ ਇੱਕ ਪੱਕੀ ਹੋਣੀ ਚਾਹੀਦੀ ਹੈ ਹਨਾ ਮਿਹਨਤ ਇਸ ਤਰੀਕੇ ਨਾਲ ਕਰੋ ਕਿ ਆਪਣੀ ਜਿਹੜੀ ਸੀਟ ਹੈ ਉਸ ਤੇ ਆਪਣਾ ਹੱਕ ਹੋਣਾ ਚਾਹੀਦਾ ਹੋਗਾ ਠੀਕ ਹੈ ਜੀ ਤਾਂ ਤੁਹਾਡੀ ਵੀ ਵਧੀਆ ਟਾਈਮ ਹੈਗਾ ਧਰਤੀ ਵੀ ਆ ਚੁੱਕੀ ਹੈ ਆਪਣਾ ਸਿਲੇਬਸ ਵੀ ਬਰੀ ਤਰੀਕੇ ਨਾਲ ਅੱਗੇ ਵੱਧ ਰਿਹਾ ਹੈਗਾ ਥੋੜਾ ਬਹੁਤਾ ਤੁਹਾਡੀ ਕੁਝ ਇੰਪਰੂਵਮੈਂਟ ਹੋ ਗਈ ਹੋਣੀ ਹੈ ਕਿੰਨੇ ਵੇਲੇ ਤੇਰੀ ਪਹਿਲਾਂ ਨਾਲ ਕੁਝ ਇੰਪਰੂਵਮੈਂਟ ਹੋਈ ਹੈ ਜੀ ਹੱਥ ਘੜੇ ਕਰੋ ਜੀ ਸਰ ਜਦੋਂ ਮੈਂ ਇੱਥੇ ਆਇਆ ਹਾਂ ਥੋੜੀ ਬਤੀ ਮੈਥ ਵਿੱਚ ਮੇਰੀ ਇੰਪਰੂਵਮੈਂਟ ਹੋਈ ਹੈ ਪਹਿਲਾਂ ਨਾਲੋਂ ਓਕੇ ਠੀਕ ਹੈ ਓਕੇ ਠੀਕ ਹੈ ਤਾਂ ਫਾਰਮ ਫਿਲ ਹੋਣੇ ਸ਼ੁਰੂ ਹੋ ਜਾਣਗੇ ਹਣਾ ਆਪਣਾ ਜੋ 10ਵੀਂ ਦਾ ਸਰਟੀਫਿਕੇਟ ਹੁੰਦਾਗਾ ਪਲੱਸ ਟੂ ਹੁੰਦਾਗਾ ਆਧਾਰ ਕਾਰਡ ਹੁੰਦਾਗਾ ਬਾਕੀ ਜੋ ਵੀ ਆਪਣਾ ਬਾਇਓ ਡਾਟਾ ਹੁੰਦਾਗਾ ਉਸ ਨੂੰ ਬੜੀ ਤਰੀਕੇ ਨਾਲ ਠੀਕ ਹੈ ਕਿਸੇ ਕੈਪੀਬਲ ਤੋਂ ਫਾਰਮ ਭਰਵਾ ਦੇਣਾਗਾ ਠੀਕ ਹੈ ਜੀ ਉਸ ਵੇਲੇ ਆਪਣੀ ਬੜੀ ਤਰੀਕੇ ਨਾਲ ਤਿਆਰੀ ਕਰਨੀ ਹੈ ਹਰ ਸਬਜੈਕਟ ਨੂੰ ਬੜੀ ਤਰੀਕੇ ਨਾਲ ਕਰਨਾਗਾ ਸਮਝ ਆ ਗਿਆ ਜੀ ਉਹ ਕੋਆਰਡੀਨੇਟਰ ਔਰ ਕੋਈ ਸੱਜਣ ਮਿੱਤਰ ਹੋਵੇ ਉਹਨਾਂ ਨੂੰ ਦੱਸ ਦੇਣਾਗਾ ਕਿ ਭਰਤੀ ਆ ਚੁੱਕੀ ਹੈ ਤੇ ਤਿਆਰੀ ਕਰ ਲਓ ਜੀ ਠੀਕ ਹੈ ਜੀ ਸਮਝ ਆ ਗਿਆ ਔਰ ਕੋਈ ਕੁਸਤਨ ਕਿਸੇ ਬੱਚੇ ਦਾ ਹੋਵੇ ਕੋਈ ਇੱਕ ਵਸ ਮਾਈਂਡ ਵਿੱਚ ਕੋਈ ਗੱਲ ਨਹੀਂ ਹੈਗਾ ਚਲੋ ਹੁਣ ਪੂਰੀ ਵਧੀਕਾਂ ਤਿਆਰੀ ਕਰਾਂਗੇ ਨਾ yes sir ਕਲਾਸ ਵਿੱਚ ਜੋ ਕੰਮ ਕਰਵਾਇਆ ਜਾ ਰਿਹਾ ਹੈਗਾ ਡੇਲੀ ਕਰਦੇ ਹੋ yes sir ਠੀਕ ਹੈ ਉਹ ਤੁਹਾਡਾ ਫਿਜ਼ੀਕਲ ਵੀ ਕਿਵੇਂ ਚੱਲ ਰਿਹਾ ਹੈਗਾ ਕਿਉਂਕਿ ਜੇਲ੍ਹ ਵੱਡ ਵਿੱਚ ਫਿਜ਼ੀਕਲ ਵੀ ਹੈਗਾ ਨਾ yes sir ਦੌੜਨਾ ਵਗੈਰਾ ਕਰਨਾ ਹੁੰਦਾਗਾ ਰਨਿੰਗ ਹੁੰਦੀ ਹੈ ਹਾਂਜੀ ਕਾਫੀ ਕੋਸੰਦਾ ਨਾ ਤਾਂ ਤੁਸੀਂ ਸਟੱਡੀ ਵੀ ਸਟੱਡੀ ਵਾਲੇ ਵੀ ਧਿਆਨ ਦੇਣਾਗਾ ਔਰ ਫਿਜ਼ੀਕਲ ਤੇ ਵੀ ਧਿਆਨ ਦੇਣਾਗਾ ਹਨਾ ਅੱਛਾ ਪਹਿਲਾਂ ਤੁਹਾਡਾ ਇਗਜ਼ਾਮ ਹੋਊਗਾ ਤਾਂ ਸਭ ਤੋਂ ਤੁਹਾਡਾ ਜੋ ਟਾਰਗੇਟ ਹੈ ਇਗਜ਼ਾਮ ਪਿਉਣਾ ਚੀਜ਼ ਆਗਾ ਠੀਕ ਹੈ ਜੀ ਫਿਜ਼ੀਕਲ ਨੂੰ ਬਾਅਦ ਵਿੱਚ ਮੈਂ ਇਹ ਨਹੀਂ ਕਹਿੰਦਾਗਾ ਕਿ ਤੂੰ ਫਿਜ਼ੀਕਲ ਬਿਲਕੁਲ ਬੰਦ ਕਰ ਦੇ ਹਨਾ 100% ਵਿੱਚੋਂ ਤੁਸੀਂ 80% ਕਸਟਿ ਬੁੱਕ ਕਰਨਾਗਾ ਸਟੱਡੀ ਦੇ ਹਨਾ ਕਿਉਂਕਿ ਤੁਹਾਡਾ ਇਗਜ਼ਾਮ ਵਧੀਆ ਕਰੈਕ ਹੋ ਗਿਆ ਤਾਂ ਹੀ ਤੁਹਾਨੂੰ ਫਿਜ਼ੀਕਲੀ ਬਲਾਇਆ ਜਾਊਗਾ ਹਨਾ ਜੇ ਤੁਸੀਂ ਤਿਆਰੀ ਵਧੀਲੀ ਨਹੀਂ ਕਰੋਗੇ ਬਰੀ ਤਰ੍ਹਾਂ ਨਹੀਂ ਕਰੋਗੇ ਹਨਾ ਜਿੱਦਿ ਇਕੱਲੇ ਫਿਜ਼ੀਕਲ ਤਿਆਰੀ ਕਰੀ ਜਾਉਂਗੀ ਫਿਰ ਇਸ ਤਰ੍ਹਾਂ ਗੱਲ ਨਹੀਂ ਬਣਨੀ ਜੀ ਹਨਾ ਸਭ ਪਹਿਲਾਂ ਬੜੀ ਤਰੀਕੇ ਨਾਲ ਪੇਪਰ ਤੇ ਫੋਕਸ ਕਰੋ ਜੀ ਹਨਾ ਪੰਜਾਬ ਜੀ ਕੇ ਮੈਥ ਰੀਜਨਿੰਗ ਕੰਪਿਊਟਰ ਇੰਗਲਿਸ਼ ਜੋ ਵੀ ਹੈ ਸਭ ਕੁਝ ਆਪਣੇ ਬੜੀ ਤਰੀਕੇ ਨਾਲ ਕਰ ਲਓ ਜੀ ਔਰ ਇੱਕ ਸਿਸਟਮੈਟਿਕ ਪੜੋ ਜੀ ਟੌਪਿਕ ਵਾਈਜ਼ ਠੀਕ ਹੈ ਜਿਵੇਂ ਜੀ ਕੇ ਦਾ ਕੋਈ ਇੱਕ ਟੌਪਿਕ ਆਖ ਲਓ ਜੀ ਸੀਧਾ ਪਗ ਸਿੰਘ ਜਾਂ ਕੋਈ ਕਰਤਾ ਸਿੰਘ ਸਰਾਬਾ ਕੋਈ ਫੈਸਟੀਵਲ ਹੋ ਗਿਆ ਜਾਂ ਕੋਈ ਗਲੋਬਲ ਵਰਮਿੰਗ ਕੋਈ ਵੀ ਟੌਪਿਕ ਹੋ ਸਕਦਾ ਹੈਗਾ ਠੀਕ ਹੈ ਇਸ ਤਰ੍ਹਾਂ ਮੈਥ ਦਾ ਜੋ ਕਰਵਾਇਆ ਜਾ ਰਿਹਾ ਹੈਗਾ ਉਸ ਤੇ ਫੋਕਸ ਕਰੋ ਜੀ ਅੱਛਾ ਕਈ ਬੱਚਿਆਂ ਦਾ ਕੈਲਕੂਲਸ ਨੂੰ ਲੈ ਕੇ ਥੋੜੀ ਪ੍ਰੋਬਲਮ ਹੋ ਰਹੀ ਹੈ ਵੀ ਸਰ ਮੈਨੂੰ ਕਟਿੰਗ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਇਹਦਾ ਸਭ ਤੋਂ ਬੈਸਟ ਮੈਥਡ ਹੈਗਾ ਵੀ ਜੋ ਤੁਹਾਡੀ ਕੋਲ ਜੋ ਆਪਣਾ ਟੇਬਲ ਵਗੈਰਾ ਹੁੰਦੇ ਨੇ ਹਨਾ ਇਹ ਤੁਹਾਨੂੰ ਆਉਣੇ ਚਾਹੀਦੇ ਨੇ ਇਸ ਸਕੇਅਰ ਸਕੇਅਰ ਰੂਟ ਕਿਊਬ ਐਂਡ ਕਿਊਬ ਰੂਟ ਠੀਕ ਹੈ ਜੀ ਤਾਂ ਤੁਹਾਡੀ ਜਿਹੜੀ ਕੈਲਕੂਲੇਸ਼ਨ ਦੀ ਜਿਹੜੀ ਪ੍ਰੋਬਲਮ ਹੈ ਉਹ ਵੈਸੇ ਹੀ ਦੂਰ ਹੋ ਜਾਣੀ ਹੈ ਮੈਥ ਔਰ ਰਿਜਨਿੰਗ ਨੂੰ ਹਨਾ ਬੜੇ ਤਰੀਕੇ ਨਾਲ ਵੀ ਦੀ ਬੈਸਟ ਬਣਾਉਣਾਗਾ ਜੇ ਤੁਸੀਂ ਚਾਹੁੰਦੇ ਹੋ ਵੀ ਸਰ ਐਗਜ਼ਾਮ ਵਿੱਚ ਬੈਠਾਂ ਮੈਥੋਂ ਹਰ ਸਮ ਬਨ ਜਾਵੇ ਚਾਹੇ ਉਹ ਮੈਥ ਦਾ ਹੋਵੇ ਚਾਹੇ ਰਿਜਨਿੰਗ ਦਾ ਹੋਵੇ ਸਰ ਮੈਥੋਂ ਬੰਨਾ ਚਾਹੀਦਾਗਾ ਤਾਂ ਇਹ ਜਿਹੜੇ ਦੋ ਸਬਜੈਕਟ ਨੇ ਮੈਥ ਔਰ ਰਿਜਨਿੰਗ ਠੀਕ ਹੈ ਇਹ ਜਿਆਦਾ ਜਿਆਦਾ ਪ੍ਰੈਕਟਿਸ ਲਗਦੇ ਨੇ ਜਿੰਨੀ ਜਿਆਦਾ ਪ੍ਰੈਕਟਿਸ ਕਰੂਗੇ ਓਨਾ ਜਿਆਦਾ ਮਾਹਿਰ ਬਣੂਗੇ ਠੀਕ ਹੈ ਜੀ ਸਮਝ ਆ ਗਿਆ ਤਾਂ ਅੱਜ ਦੀ ਟਾਪਿਕ ਨੂੰ ਆਪਾਂ ਇੱਥੇ ਰੁਕਦੇ ਹਾਂ ਤੇ ਬੜੇ ਤਰੀਕੇ ਨਾਲ ਤਿਆਰੀ ਕਰਨੀ ਹੈ ਹਰ ਕਲਾਸ ਲਗਾਉਣੀ ਹੈ ਡੇਲੀ ਟੈਸਟ ਦੇਣਾਗਾ ਕਿ ਟੈਸਟ ਵਧੀਆ ਜਾਵੇ ਨਾ ਜਾਵੇ ਬਸ ਟੈਸਟ ਡੇਲੀ ਕੀ ਦੇਣਾਗਾ ਔਰ ਨੈਗੇਟਿਵ ਬਿਲਕੁਲ ਨਹੀਂ ਹੋਤਨਾਗਾ ਠੀਕ ਹੈ ਸਰ ਮੇਰਾ ਟੈਸਟ ਵਧੀਆ ਨਹੀਂ ਚੱਲਾ ਵਧੀਆ ਨਹੀਂ ਗਿਆ ਹਨਾ ਕਈ ਵੀ ਨੰਬਰ ਤੁਹਾਡੇ ਵਧ ਜਾਣਗੇ ਕਈ ਵੀ ਘਟ ਜਾਣਗੇ ਕਿਉਂਕਿ ਦੇਖੋ ਹਰ ਹਫਤੇ ਵਿੱਚ ਤੁਹਾਨੂੰ ਅਲੱਗ-ਅਲੱਗ ਟਾਈਪ ਕਰਵਾ ਅਲੱਗ-ਅਲੱਗ ਤੁਹਾਨੂੰ ਟਾਪਿਕ ਕਰਵਾਈ ਜਾਂਦੇ ਨੇ ਹਨਾ ਕਈ ਵਾਰ ਟਾਪਿਕ ਤੁਹਾਨੂੰ ਸੌਖਾ ਕਰਵਾਇਆ ਜਾਂਦਾਗਾ ਕਈ ਟਫ ਆ ਜਾਂਦਾਗਾ ਤਾਂ ਪੀਪਰ ਦਾ ਲੈਵਲ ਉਸ ਤਰੀਕੇ ਨਾਲ ਬਣਾਇਆ ਜਾਂਦਾਗਾ ਕਈ ਵਾਰੀ ਤੁਹਾਡੇ ਮਾਰਕਸ ਵਧੀਆ ਆ ਜਾਂਦੇ ਨੇ ਸ਼ਨੀਵਾਰ ਹਨਾ ਕਈ ਵਾਰੀ ਤੁਹਾਡੇ ਮਾਸ ਵੜਿਆ ਨਹੀਂ ਆਉਂਦੇਗੇ ਤਾਂ ਇਹ ਇਦਾਂ ਚੱਲਦਾ ਰਹਿਣਾਗਾ ਹਨਾ ਇਸ ਕਰਕੇ ਟੈਸਟ ਆਪਣਾ ਵੜਿਆ ਜਾਣਾਗਾ ਆਪਣੇ ਆਪ ਨੂੰ ਇੰਪਰੂਵਮੈਂਟ ਕਰਨਾਗਾ ਓਕੇ ਔਰ ਡੇਲੀ ਲਗਾਤਾਰ ਬਣੀ ਰਹਿਣਾਗਾ ਠੀਕ ਹੈ ਕਲਾਸ ਵਿੱਚ ਡੇਲੀ ਆਉਣਾ ਹਰ ਕਿਸੇ ਦੀ ਵਸਤੀ ਗੱਲ ਨਹੀਂ ਹੈਗੀ ਠੀਕ ਹੈ ਜੀ ਇਹ ਹਰ ਕੋਈ ਨਹੀਂ ਕਰ ਸਕਦਾਗਾ ਪਰ ਜਿਹੜਾ ਕਰ ਗਿਆ ਉਹਦੀ ਜ਼ਿੰਦਗੀ ਬਣ ਜਾਂਦੀ ਹੈ ਸਮਝ ਆ ਗਿਆ ਜੀ ਓਕੇ ਓਕੇ ਬਾਈ